ਇੱਕ ਨਾ ਅਦਾਕਾਰ ਹੀ ਹੁੰਦਾ ਜੇ ਹਰ ਤਰ੍ਹਾਂ ਦੇ ਰੋਲ ਕਰ ਸਕਦਾ, ਹਰ ਤਰ੍ਹਾਂ ਦੀ ਜ਼ਿੰਦਗੀ ਨੂੰ ਜੀ ਸਕਦਾ। ਤੇ ਮੈਂ ਕਹਿੰਦੀ ਹਾਂ ਕਿ ਪਹਿਲੇ ਡਾਕੂ ਬਣ ਜਾਓ ਤੇ ਫਿਰ ਬਾਅਦ ਪੁਲਿਸ ਵਾਲਾ ਬਣ ਜਾਓ। ਤੇ ਪਤਾ ਨਹੀਂ ਇਹ ਇਸ ਫਿਲਮ ਵਿੱਚ ਪੁਲਿਸ ਵਾਲੇ ਅਸਲ 'ਚ ਹੈ ਜਾਂ ਕੁਝ ਹੋਰ ਸੀਨ ਹੈ, ਇਹ ਫਿਲਮ ਵਿੱਚ ਨਜ਼ਰ ਆਏਗਾ 18 ਜਨਵਰੀ ਨੂੰ। ਨਾਲ ਨੇ ਮੇਰੇ ਕਾਕਾ ਜੀ Dev Kharoud. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅੱਛਾ, ਪਿਛਲੀ ਫਿਲਮ 'ਚ ਤੁਸੀਂ ਡਾਕੂਆਂ ਦਾ ਮੁੰਡਾ ਬਣੇ ਸੀ, ਇਸ ਵਿੱਚ ਤੁਸੀਂ ਪੁਲਿਸ ਵਾਲੇ ਬਣੇ ਹੋ।
ਨਹੀਂ, ਪੁਲਿਸ ਵਾਲਾ ਤਾਂ ਨਹੀਂ ਬਣਿਆ ਇਸ 'ਚ ਮੈਂ। ਇਹ ਇਸ 'ਚ ਮੈਂ ਕਾਕਾ ਜੀ ਬਣਿਆ, ਇੱਕ ਅਮੀਰ ਘਰ ਦਾ ਮੁੰਡਾ ਜਿਹਦਾ ਫਾਦਰ ਬੜਾ ਲੈਂਡਲੋਰਡ ਹੈ, ਪੈਸੇ ਧੇਲੇ ਚੰਗੇ ਆ ਜੇਬ 'ਚ, ਤੇ ਬੜਾ ਘਮੰਡ ਹੈ ਮੇਰੇ ਫਾਦਰ ਨੂੰ ਕਿ ਮੈਂ ਬਹੁਤ ਅਮੀਰ ਹਾਂ, ਤੇ ਜੇ ਕਿਸੇ ਦੀ ਵਿਆਹ ਸ਼ਾਦੀ 'ਚ ਵੀ ਜਾਣਾ ਤਾਂ ਆਪਦਾ ਟੇਬਲ ਵੀ ਅਲੱਗ ਭਾਲਦਾ ਕਿ ਮੈਂ ਲੋਕਾਂ 'ਚ ਬੈਠ ਕੇ ਨਹੀਂ ਖਾਣਾ ਪੀਣਾ। ਬਟ ਜਿਹੜਾ ਉਹਦਾ ਮੁੰਡਾ ਉਹ ਟੋਟਲੀ ਅਲੱਗ ਨੇਚਰ ਦਾ, ਜਿਹੜਾ ਰੋਲ ਮੈਂ ਪਲੇ ਕਰ ਰਿਹਾ, ਤੇ ਬੜਾ ਹੈਲਪਫੁਲ ਹੈ ਪਿੰਡ ਦੇ ਲੋਕਾਂ ਲਈ। ਕਿਸੇ ਨਾਲ ਜੇ ਉਹਨੂੰ ਕੋਈ ਨੌਕਰ ਦਾ ਜੂਠਾ ਵੀ ਖਾ ਲੈਂਦਾ ਉਹ, ਕੋਈ ਮਤਭੇਦ ਨਹੀਂ ਕਿਸੇ ਨਾਲ। ਤੇ ਫਾਦਰ ਕਹਿੰਦਾ ਕਿ ਤੂੰ ਪਿੰਡ ਦੇ ਦੋਸਤ ਕਿਉਂ ਬਣਾਏ ਨੇ, ਆਪਣੇ ਰੁਤਬੇ ਦੇ ਬਰਾਬਰ ਦੇ ਦੋਸਤ ਬਣਾ। ਪਰ ਉਹ ਪਿੰਡ ਦੇ 'ਚ ਹੀ ਜ਼ਿਆਦਾ ਵਿਚਰਨਾ ਪਸੰਦ ਕਰਦਾ। ਇਸ ਕਰਕੇ ਪਿੰਡ 'ਚ ਹੀ ਮੇਰੇ ਜਿਹੜੇ ਪਿੰਡ ਦੇ ਲੋਕ ਹੈ ਉਹ ਮੇਰੇ ਫਾਦਰ ਨੂੰ ਸਰਦਾਰ ਜੀ ਨਹੀਂ ਕਹਿੰਦੇ, ਮੈਨੂੰ ਕਾਕਾ ਜੀ ਕਹਿੰਦੇ ਆ, ਉਹਦੀਆਂ ਖੂਬੀਆਂ ਕਰਕੇ। ਸੋ ਆਹ ਕਾਕਾ ਜੀ
ਕਾਕਾ ਜੀ ਦਾ ਕਿਰਦਾਰ ਤੁਹਾਡੇ ਜ਼ਿੰਦਗੀ ਤੇ ਕਿੰਨੇ ਆਲੇ ਦੁਆਲੇ ਆ?
ਬਹੁਤ ਹੈ ਜੀ, ਕਿਉਂਕਿ ਮੇਰੀ ਨੇਚਰ, ਮੈਂ ਜੰਮਿਆ ਪਲਿਆ ਪੜ੍ਹਿਆ ਪਿੰਡ ਦਾ, ਤਾਂ ਪਿੰਡਾਂ ਦੇ ਵਿੱਚ ਅਸੀਂ ਹਮੇਸ਼ਾ ਜੇ ਸਾਡੇ ਘਰ 'ਚ ਜਿਵੇਂ ਹੁਣ ਜੱਟ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ, ਤਾਂ ਸਾਡੇ ਸੀਰੀ ਜਿਨ੍ਹਾਂ ਨੂੰ ਨੌਕਰ ਕਹਿੰਦੇ ਅਸੀਂ, ਜਾਂ ਸੀਰੀ ਸਾਂਝੀ, ਜਿਹੜੇ ਅਸੀਂ ਇਕੱਠੇ ਬੈਠ ਕੇ ਖਾਣਾ ਪੀਣਾ, ਕੋਈ ਮਤਭੇਦ ਨਹੀਂ ਆਪਸ ਦੇ ਵਿੱਚ। ਸੋ ਉਹੀ ਚੀਜ਼ਾਂ ਇਸ ਫਿਲਮ ਦੇ ਵਿੱਚ ਨੇ ਕਿ ਇਨਸਾਨ ਚੰਗਾ ਹੋਣਾ ਚਾਹੀਦਾ, ਜਾਤਾਂ ਪਾਤਾਂ 'ਚ ਕੁਛ ਨਹੀਂ ਰੱਖਿਆ, ਬੰਦੇ ਦੇ ਗੁਣਾਂ ਦੀ ਕਦਰ ਕਰੋ, ਨਾ ਕਿ ਤੁਸੀਂ ਇਹ ਦੇਖੋ ਕਿ ਬੰਦੇ ਕੋਲ ਪੈਸੇ ਕਿੰਨੇ ਨੇ, ਇਹਦੀ ਜੇਬ 'ਚ ਕਿਹੜੀ ਗੱਡੀ 'ਚ ਆ, ਤਾਂ ਸਲੂਟ ਮਾਰਨਾ। ਜੇ ਸਲੂਟ ਮਾਰਨਾ ਤਾਂ ਬੰਦੇ ਦੇ ਗੁਣਾਂ ਨੂੰ ਮਾਰੋ।
ਜੀ।
ਇਹ ਮੈਂ
ਉਹਦਾ ਗੱਲ ਕਰੂੰ ਤਾਂ ਮੈਂ ਪਿਛਲੀ ਵਾਰ Karamjit Anmol ਸਰ ਨਾਲ ਮਿਲੀ ਸੀ ਤੇ ਮੈਂ ਕਿਹਾ ਭਗਵੰਤ ਮਾਨ ਦੀ ਟੀਮ ਜੇ ਨਾ ਇਸ ਵੇਲੇ ਬਾਲੀਵੁੱਡ ਵਿੱਚ ਪੂਰੀ ਤਰ੍ਹਾਂ ਛਾਈ ਹੋਈ ਹੈ ਤੇ ਧਮਾਲਾਂ ਪਾ ਰਹੀ ਹੈ।
ਹਾਂ ਬਿਲਕੁਲ ਜੀ, ਅਸੀਂ ਸਾਰੇ ਕਰਮਜੀਤ ਬਾਈ, ਬਿੰਨੂ ਢਿੱਲੋਂ ਬਾਈ, ਰਾਣਾ ਰਣਬੀਰ ਜੀ, ਭਗਵੰਤ ਮਾਨ ਸਾਹਿਬ, ਮੈਂ ਤਾਂ ਇਹਨਾਂ ਨੂੰ ਖੈਰ ਬਹੁਤ ਲੇਟ ਜਾ ਕੇ ਜੁਆਇਨ ਕੀਤਾ ਸੀ, ਬਹੁਤ ਕੁਝ ਸਿੱਖਿਆ ਮੈਂ ਇਹਨਾਂ ਤੋਂ। ਬਾਕੀ ਇਹ ਗੱਲ ਸਹੀ ਹੈ, ਜਦੋਂ ਅਸੀਂ 2004-5 ਜੁਗਨੂ ਕਰਦੇ ਹੁੰਦੇ ਸੀਗੇ, ਜਦੋਂ ਸ਼ੁਰੂਆਤ ਹੋਈ ਸੀ ਮੇਰੀ ਟੈਲੀਵਿਜ਼ਨ ਤੇ, ਤਾਂ ਉਦੋਂ ਮੇਰੇ ਖਿਆਲ 'ਚ ਇੰਟਰਟੇਨਿੰਗ ਦਾ ਕੋਈ ਸਾਧਨ ਨਹੀਂ ਸੀਗਾ Punjab ਦੇ ਵਿੱਚ।
ਬਿਲਕੁਲ।
ਉਦੋਂ ਸਿਰਫ ਕੀ ਸੀ ਕਿ ਇੱਕ ਜੁਗਨੂ ਚੱਲਦਾ ਹੁੰਦਾ ਸੀਗਾ, ਫਿਲਮਾਂ ਉਦੋਂ ਨਹੀਂ ਸੀ ਆਈਆਂ। ਤੇ ਇਸ ਕਰਕੇ ਲੋਕਾਂ ਨੂੰ ਜਦੋਂ ਫਿਲਮਾਂ ਸਿਨੇਮਾ ਸ਼ੁਰੂ ਹੋਇਆ ਤਾਂ ਸਭ ਤੋਂ ਪਹਿਲਾਂ ਇਹੀ ਆਰਟਿਸਟ ਦਿਖੇ, ਜਿਨ੍ਹਾਂ 'ਚ ਮੈਂ ਥੋੜ੍ਹਾ ਜਿਹਾ ਫਾਡੀ ਰਹਿ ਗਿਆ, ਕਿਉਂਕਿ ਇਹ ਉਹ ਇਸ ਕਰਕੇ ਕਿਉਂਕਿ ਮੈਂ ਨਹੀਂ ਸੀ ਲੱਗਦਾ ਕਾਮੇਡੀ ਕਰਨ ਵਾਲਾ, ਜਾਂ ਬਿੰਨੂ ਬਾਈ ਜੀ ਹੋਰਾਂ ਨੂੰ ਉਦੋਂ ਜੁਗਨੂ ਦੇ ਵਿੱਚ ਜ਼ਿਆਦਾ ਐਕਸਪੋਜ਼ਰ ਮਿਲਦਾ ਸੀ, ਮੈਂ ਥੋੜ੍ਹਾ ਜਿਹਾ ਕੌਨਫੀਡੈਂਸ ਦੀ ਘਾਟ ਲਾ ਲਓ, ਜਾਂ ਉਹਨਾਂ ਤੋਂ ਉਦੋਂ ਮੈਂ ਸਿੱਖ ਰਿਹਾ ਸੀਗਾ, ਸਿੱਧੀ ਜਿਹੀ ਗੱਲ ਆ, ਕਬੂਲ ਕਰਦਾ।
ਕਿਉਂ?
ਪਰ ਉਹਨੇ ਜੁਗਨੂ ਨੇ ਮੈਨੂੰ ਸਿਖਾਇਆ ਬਹੁਤ ਕੁਛ ਹੈ। ਤਾਂ ਹੁਣ ਜਦੋਂ ਮੈਂ ਕਾਕਾ ਜੀ ਦੇ ਵਿੱਚ ਕਾਮੇਡੀ ਕੀਤੀ ਆ, ਤਾਂ ਜਿਹੜਾ ਕਿਰਦਾਰ, ਜੋ ਮੇਰੀ ਟਾਈਮਿੰਗ ਆ ਕਾਮੇਡੀ ਦੀ, ਇਹ ਸਾਰੀ ਜੁਗਨੂ ਮਸਤ ਮਸਤੀ ਦੇਣ ਆ।
ਅੱਛਾ, ਤਾਂ ਗੱਲ ਕਰੂੰ ਤਾਂ ਡਾਕੂਆਂ ਦੇ ਮੁੰਡੇ ਵਿੱਚ ਮੈਨੂੰ ਸਭ ਤੋਂ ਬਿਹਤਰੀਨ ਗੱਲ ਇਹ ਲੱਗੀ ਕਿ ਆਪਾਂ ਕਹਿੰਦੇ ਨਾ ਸਿਗਰਟ ਪੀਣਾ ਬਾਲੀਵੁੱਡ ਚ ਵਿੱਚ ਬਹੁਤ ਘੱਟ ਐਕਟਰਸ ਨੇ ਜਿਨ੍ਹਾਂ ਨੇ ਬਹੁਤ ਸਟਾਈਲ ਨਾਲ ਪੀਤੀ ਹੈ, ਤੇ Punjabi ਸਿਨੇਮਾ 'ਚ ਗੱਲ ਕਰੂੰ ਤਾਂ ਤੁਸੀਂ ਪੀਤੀ ਹੈ।
ਸਿਗਰਟ ਪੀਣਾ ਮੇਰੇ ਲਈ ਬਹੁਤ ਵੱਡਾ ਚੈਲੰਜ ਸੀਗਾ। ਮੈਂ ਕਦੇ ਲਾਈਫ ਦੇ ਵਿੱਚ ਸਿਗਰਟ ਟੱਚ ਨਹੀਂ ਕੀਤੀ, ਮੇਰੀ ਸਾਰੀ ਫੈਮਿਲੀ ਗੁਰਸਿੱਖ ਹੈ। ਮੇਰੇ ਮਦਰ ਨੇ ਅੰਮ੍ਰਿਤ ਛਕਿਆ, ਮੇਰੇ ਬ੍ਰਦਰ ਨੇ ਅੰਮ੍ਰਿਤ ਛਕਿਆ। ਸੋ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਹੈ। ਤੇ ਮੇਰੇ ਲਈ ਸਿਗਰਟ ਪੀਣਾ ਇੱਕ ਤਾਂ ਉਹ ਚੈਲੰਜ ਸੀ ਕਿ ਘਰਦਿਆਂ ਨੂੰ ਕਿਵੇਂ ਲੱਗੂਗਾ। ਮੈਂ ਆਪਣੇ ਮਦਰ ਨੂੰ ਉਹ ਫਿਲਮ ਨਹੀਂ ਦਿਖਾਈਆਂ ਜਿਨ੍ਹਾਂ 'ਚ ਮੈਂ ਸਿਗਰਟ ਪੀ ਰਿਹਾ, ਨਾ ਗਾਂਧੀ ਤੇ ਨਾ ਡਾਕੂਆਂ ਦਾ ਮੁੰਡਾ। ਜੇ ਮੈਨੂੰ ਪਤਾ ਮੈਂ ਦਿਖਾਊਂਗਾ ਤਾਂ ਉਹ ਕਹਿਣਗੇ ਮੁੰਡਿਆ ਤੂੰ ਆਹ ਕੀ ਕਰੀ ਜਾਂਦਾ। ਪਰ ਉਹਨਾਂ ਨੂੰ ਪਤਾ ਲੱਗ ਗਿਆ, ਫਿਰ ਮੈਂ ਸਮਝਾਇਆ ਕਿ ਇਹ ਮੇਰਾ ਕੰਮ ਹੈ। ਤੇ ਜਦੋਂ ਮੈਂ ਗਾਂਧੀ 2 ਦੇ ਵਿੱਚ ਮੈਂ ਸਿਗਰਟ ਪੀਣੀ ਸੀ, ਤੇ ਉਦੋਂ ਮੈਨੂੰ ਪਹਿਲੇ ਦਿਨ ਸਾਡੇ ਜਿਹੜੇ ਡਾਇਰੈਕਟਰ ਸੀ, ਸਿਗਰਟ ਸੀਗੀ ਜੀ, ਸਿਗਰਟ ਸੀਗੀ।
ਸਿਗਰਟ ਨਹੀਂ ਸੀਗੀ, ਬੀੜੀ ਸੀ।
ਤੇ ਉਹ ਸਿਗਰਟ ਜਦੋਂ ਮੈਂ ਪੀਂਦਾ ਸੀ ਤਾਂ ਮੈਨੂੰ ਦਿੱਤਾ ਜਾਂਦਾ, ਉਹ ਧੂਏ ਨਾਲ ਮੈਨੂੰ ਖੰਘ ਆ ਜਾਂਦੀ ਸੀ ਤੇ ਮੇਰੇ ਤੋਂ ਪ੍ਰੋਪਰ ਵੇ 'ਚ ਉਹ ਸਿਗਰਟ ਨਹੀਂ ਸੀ ਪੀਤੀ ਜਾਂਦੀ।
ਹਾਂ,
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇਹ ਜਿਹੜੇ ਸੀਨ ਨੇ ਭਾਜੀ ਕੁਛ ਦਿਨ ਲਈ ਰੋਕ ਲਓ, ਆਪਾਂ ਪਹਿਲਾਂ ਕੋਈ ਦੂਜੇ ਸੀਨ ਸ਼ੂਟ ਕਰਦੇ ਹਾਂ, ਮੈਨੂੰ ਇਹਦੇ ਲਈ ਨਾ ਥੋੜ੍ਹਾ ਜਿਹਾ ਰਿਆਜ਼ ਚਾਹੀਦਾ। ਸੋ ਫਿਰ ਮੈਂ ਇਹ ਦੱਸਦਾ ਕਿ ਮੈਂ ਪੀਤੀਆਂ ਵੀ ਸਿਗਰਟਾਂ, ਕਿਉਂਕਿ ਐਕਟਰ ਉਹ ਹੈ ਜਿਹੜਾ ਆਪਣੀ ਜੌਬ ਨੂੰ ਸਹੀ ਤਰੀਕੇ ਨਾਲ ਲੋਕਾਂ ਨੂੰ ਉਹ ਕਿਰਦਾਰ ਦਿਖਾ ਸਕੇ ਪਰਦੇ ਦੇ ਉੱਤੇ।
ਤੇ ਉਹ ਕਿਰਦਾਰ ਕਿੰਨਾ ਸਹੀ ਸੀ ਨਾ, ਅੱਖਾਂ ਭਰੀਆਂ ਹੋਈਆਂ ਤੇ ਗੱਡੀ ਤੇ ਬਾਹਰ ਤਰ ਕੇ।
ਉਹ ਬਾਕੀ ਉਹ ਫੀਲ ਲਿਆਉਣਾ ਬਹੁਤ ਜ਼ਰੂਰੀ ਆ ਕਿ ਨਸ਼ੈੜੀ ਕਿਵੇਂ ਨੇ।
ਹੈਨਾ।
ਤਾਂ ਮੈਂ ਰੀਅਲ ਲਾਈਫ ਦੇ ਵਿੱਚ ਦੇਖੇ ਨਸ਼ੈੜੀ YouTube ਤੇ ਜਾ ਕੇ, ਉਹਨਾਂ ਦੇ ਆਈਜ਼ ਦੇ ਐਕਸਪ੍ਰੈਸ਼ਨਸ ਕਿੱਦਾਂ ਦੇ ਹੁੰਦੇ ਨੇ, ਚਿਹਰੇ ਦੇ ਐਕਸਪ੍ਰੈਸ਼ਨਸ ਕਿੱਦਾਂ ਦੇ ਹੁੰਦੇ ਨੇ, ਤੇ ਜਦੋਂ ਉਹ ਬੀੜੀ ਪੀਂਦੇ ਨੇ ਜਾਂ ਸਿਗਰਟ ਪੀਂਦੇ ਨੇ ਤਾਂ ਉਹ ਜਿਹੜਾ ਸਮੋਕ ਹੈ ਉਹ ਕਿਵੇਂ ਬਾਹਰ ਛੱਡਦੇ ਆ ਨੱਕ ਚੋਂ ਜਾਂ ਉਹ ਚੋਂ, ਤਾਂ ਉਹਨਾਂ ਦਾ ਸਟਾਈਲ ਕੀ ਹੁੰਦਾ, ਉਹ ਸਾਰੀਆਂ ਚੀਜ਼ਾਂ ਨੂੰ ਕੈਰੀ ਕੀਤਾ ਔਰ ਲੋਕਾਂ ਨੂੰ ਪਸੰਦ ਆਇਆ।
ਕਿਸੇ ਨੇ ਇਹ ਨਹੀਂ ਕਿਹਾ ਕਿ ਸੰਜੇ ਦੱਤ ਲੱਗ ਰਹੇ ਥੋੜੇ ਜਿਹੇ?
ਬਹੁਤ ਸਾਰੇ ਮੈਨੂੰ ਜਿੰਨੇ ਮੇਰੇ ਚਾਹਣ ਵਾਲੇ ਨੇ, ਖਾਸ ਕਰ ਮੇਰੇ ਭਰਾ ਜਿਹੜੇ ਮੈਨੂੰ ਕਮੈਂਟ ਕਰਦੇ ਆ ਚਾਹੇ ਇੰਸਟਾ ਤੇ, ਉਹ ਕਹਿੰਦੇ ਆ ਕਿ ਬਾਈ ਤੂੰ Punjab ਦਾ ਸੰਜੇ ਦੱਤ ਆ। ਸੋ ਮੇਰੇ ਲਈ ਤਾਂ ਇਹ ਅਵਾਰਡ ਹੈ, ਇਸ ਤੋਂ ਵੱਡੇ ਅਵਾਰਡ ਕੋਈ ਨਹੀਂ ਜਦੋਂ ਤੁਹਾਨੂੰ ਇੱਕ ਮਹਾਨ ਹਸਤੀ, ਮਹਾਨ ਸ਼ਖਸੀਅਤ ਦੇ ਨਾਲ ਕੰਪੇਅਰ ਕੀਤਾ ਜਾਂਦਾ ਹਰ ਇੱਕ, ਕਿਉਂਕਿ ਮੈਂ ਐਕਸ਼ਨ ਕਰ ਰਿਹਾ ਔਰ Punjabi ਸਿਨੇਮੇ ਦੇ ਵਿੱਚ ਹਮੇਸ਼ਾ ਸਾਡੇ ਪੰਜਾਬੀਆਂ ਦੀ ਇੱਕ ਖਾਸੀਅਤ ਰਹੀ ਹੈ ਕਿ ਅਸੀਂ ਐਕਸ਼ਨ ਕਰਨਾ। ਮੈਂ ਐਗਜ਼ਾਮਪਲ ਦੇਣਾ ਗੁੱਗੂ ਗਿੱਲ ਭਾਜੀ ਦੀ, ਉਹਨਾਂ ਨੂੰ ਕਦੇ ਵੀ ਕਹਦੇ ਭਾਈ ਤੁਹਾਡਾ ਐਕਸ਼ਨ ਆ, ਉਹ ਕਹਿੰਦੇ ਮੈਂ ਹਾਂ ਇਹ ਫਿਲਮ ਜ਼ਰੂਰ ਕਰੂੰਗਾ। ਇਸ ਕਰਕੇ ਸਾਡੇ ਬਲੱਡ 'ਚ ਹੀ ਐਕਸ਼ਨ, ਇਸ ਕਰਕੇ ਸਨੀ ਦਿਓਲ, ਸੰਜੇ ਦੱਤ ਹਮੇਸ਼ਾ ਸਾਡੇ ਫੇਵਰੇਟ ਹੀਰੋ ਰਹੇ ਨੇ ਸਾਰੇ ਪੰਜਾਬੀਆਂ ਦੇ। ਤੇ I am Lucky ਕਿ ਮੈਨੂੰ ਉਸ ਕਤਾਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਸਾਰੇ ਲੋਕਾਂ ਨੇ ਮੈਨੂੰ ਉਹਨਾਂ ਕਿਰਦਾਰਾਂ ਦੇ ਵਿੱਚ ਪਸੰਦ ਕੀਤਾ।
ਅੱਛਾ, ਤਾਂ ਤੁਹਾਡੀ ਸਾਰੀ ਫਿਲਮਾਂ ਵੀ ਬੜੀ ਵੱਖਰੀਆਂ ਰਹੀਆਂ ਨਾ, ਅਗਰ ਗੱਲ ਕਰੀਏ ਕਿਆ ਬੋਲਦੇ ਆਪਣਾ ਇਹ ਗਾਂਧੀ, ਫਿਰ ਰੁਪਿੰਦਰ ਗਾਂਧੀ 2, ਡਾਕੂਆਂ ਦਾ ਮੁੰਡਾ, ਹੈ ਨਾ?
ਗਾਂਧੀ।
ਹੁਣ ਕਾਕਾ ਜੀ ਆ ਗਈ, ਕਾਕਾ ਜੀ ਥੋੜੀ ਡਿਫਰੈਂਟ ਹੈ, ਬਲੈਕ ਹੀ ਆ ਰਹੀ ਹੈ। ਤੇ ਤੁਸੀਂ ਆਪ ਹੀ ਕਹਿ ਰਹੇ ਹੋ ਇਸ ਤਰ੍ਹਾਂ ਦੇ ਕਿਰਦਾਰ ਮੇਰੇ ਵਾਸਤੇ ਹੀ ਭਾਲ ਕੇ ਰੱਖੇ ਨੇ।
ਆ ਸਹੀ ਹੈ, ਬਟ ਮੈਂ ਇੱਕ ਗੱਲ ਕਰਦਾ ਹੁੰਦਾ, ਭਾਵੇਂ ਟਾਈਟਲ ਬਲੈਕੀਆ ਹੋਵੇ, ਚਾਹੇ ਡਾਕੂਆਂ ਦਾ ਮੁੰਡਾ ਹੋਵੇ, ਚਾਹੇ ਕੋਈ ਗੈਂਗਸਟਰ ਲੱਗਿਆ ਹੋਵੇ ਪਿੱਛੇ, ਮੇਰਾ ਇਹ ਰਹਿੰਦਾ ਕਿ ਮੇਰੀਆਂ ਫਿਲਮਾਂ ਦੇ ਜ਼ਰੀਏ ਕਿਸੇ ਨੂੰ ਕੋਈ ਗਲਤ ਮੈਸੇਜ ਨਾ ਜਾਵੇ। ਕਿਉਂਕਿ ਜਿਵੇਂ ਹੁਣ ਯੂਥ ਫੋਲੋ ਕਰਦਾ ਤਾਂ ਉਹ ਕਈ ਵਾਰ ਜਿੱਦਾਂ ਮੈਨੂੰ ਵੀ ਲੱਗਦਾ ਹੁੰਦਾ ਸੀ ਕਿ ਯਾਰ ਮੈਂ ਸਨੀ ਦਿਓਲ ਦੀਆਂ ਫਿਲਮਾਂ ਦੇਖਦਾ, ਮੈਂ ਵੀ ਉੱਦਾਂ ਦਾ ਲੱਗਾ, ਉੱਦਾਂ ਕਰਾਂ ਮੈਂ। ਤਾਂ ਇਸ ਉਮਰ 'ਚ ਨਹੀਂ ਪਤਾ ਹੁੰਦਾ ਸਕੂਲ ਜਾਣ ਵਾਲਿਆਂ ਨੂੰ ਜਾਂ ਕਾਲਜ ਜਾਣ ਵਾਲਿਆਂ ਨੂੰ, ਤਾਂ ਉਹ ਆਪਣੇ ਜਿਹਨੂੰ ਫੋਲੋ ਕਰਦੇ ਹੁੰਦੇ ਨੇ ਉਹਦੇ ਪਿੱਛੇ ਲੱਗ ਜਾਂਦੇ ਆ। ਤਾਂ ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਯਾਰ ਇੱਕ ਮੈਸੇਜ ਸਹੀ ਮਿਲਣਾ ਚਾਹੀਦਾ, ਮੇਰੇ ਜ਼ਰੀਏ, ਮੇਰੀਆਂ ਫਿਲਮਾਂ ਦੇ ਜ਼ਰੀਏ ਗਲਤ ਮੈਸੇਜ ਨਹੀਂ ਜਾਣਾ ਚਾਹੀਦਾ, ਇਹ ਮੈਂ ਜ਼ਰੂਰ ਖਿਆਲ ਰੱਖਦਾ।
ਹੂੰ। ਜੀ ਜੀ। ਪਿੱਛੇ ਖਬਰ ਜਿਹੀ ਉੜੀ ਸੀਗੀ, ਕਿੰਨੀ ਕੁ ਸੱਚ ਹੈ ਕਿ ਤੁਸੀਂ ਆਪਣੀ ਫੀਸ ਵਧਾਤੀ ਹੈ?
ਆਹ ਫੀਸ ਮੈਂ ਤਾਂ ਨਹੀਂ ਵਧਾਈ ਜੀ।
ਲੋਕਾਂ ਨੇ ਵਧਾਤੀ।
ਮੈਂ ਤਾਂ ਹਲੇ ਵੀ ਫੀਸ ਮੰਗਦੇ ਹੋਏ ਥੋੜ੍ਹਾ ਜਿਹਾ ਐਂ ਲੱਗਦਾ ਵੀ ਕਿੰਨੇ ਕੁ ਮੰਗੀਏ, ਕਿੰਨੇ ਕੁ ਨਾ ਮੰਗੀਏ। ਸੋ ਇਸ ਜਿਹੜੀ ਹੈਜੀਟੇਸ਼ਨ ਹੈ ਇਹ ਹੈਗੀ ਹੈ, ਕਿਉਂਕਿ ਪਰ ਮੈਂ ਜੇ ਕੋਈ ਮੈਨੂੰ ਚੰਗਾ ਸਿਨੇਮਾ ਲੈ ਕੇ ਆਉਂਦਾ, ਕੰਮ ਲੈ ਕੇ ਆਉਂਦਾ, ਤਾਂ ਉੱਥੇ ਫੀਸ ਜ਼ਿਆਦਾ ਮੈਟਰ ਨਹੀਂ ਕਰਦੀ, ਫਿਰ ਬੰਦਾ ਬਾਰਗੇਨਿੰਗ ਕਰ ਲੈਂਦਾ।
ਤੇ ਤੁਸੀਂ ਬਾਰਗੇਨਿੰਗ 'ਚ ਬਲੀਵ ਰੱਖਦੇ ਹੋ?
ਮੈਂ ਕੰਟੈਂਟ ਨਹੀਂ ਹੱਥੋਂ ਜਾਣ ਦਿੰਦਾ ਜੇ ਮੈਨੂੰ ਲੱਗੇ ਚੰਗਾ ਕੰਟੈਂਟ ਹੈ। ਹਾਂ, ਜੇ ਮੈਨੂੰ ਲੱਗੇ ਕਿ ਕੰਟੈਂਟ ਮਾੜਾ ਯਾਰ, ਇਹ 'ਚ ਕਰਨ 'ਚ ਕੁਛ ਨਹੀਂ, ਫਿਰ ਆਪਾਂ ਮੂੰਹ ਫੜ ਲਈਦਾ।
ਮੈਨੂੰ ਲੱਗਦਾ ਸਰਪੰਚੀ ਚੋਣਾਂ 'ਚ ਹਿੱਸਾ ਲੈ ਕੇ ਆਏ ਹੋ।
ਹਾਂ, ਮੈਂ ਪਾ ਕੇ ਆਇਆ ਜੀ ਵੋਟ। ਦੇਖੋ, ਕਿਉਂਕਿ ਸਾਡਾ ਇੱਕ ਨਾਗਰਿਕ ਹੋਣ ਦੇ ਨਾਤੇ ਹੱਕ ਬਣਦਾ ਕਿ ਜਿਹੜਾ ਸਾਡਾ ਵੋਟ ਸਾਨੂੰ ਜ਼ਰੂਰ ਪਾਉਣੀ ਚਾਹੀਦੀ ਆ। ਤਾਂ ਮੈਂ ਪਿੰਡ 'ਚ ਆਪਣੀ ਸਰਪੰਚੀ ਦੀ ਜਿਹੜੀ ਵੋਟ ਸੀਗੀ ਉਹ ਪਾ ਕੇ ਆਇਆ।
ਹੁਣ ਇਹ ਜੇ ਚੋਣਾਂ ਨੇ, ਤੁਹਾਨੂੰ ਕੀ ਲੱਗਦਾ ਕਿ ਇੱਕ ਟਾਈਮ ਸਮੇਂ ਦੇ ਬਾਅਦ Dev Kharoud ਨੂੰ ਆਪਾਂ ਦੇਖ ਸਕਦੇ ਨੇ ਇਸ ਵੱਲ ਜਾਂਦੇ ਹੋਏ, ਸਿਆਸਤ ਵੱਲ?
ਨਹੀਂ ਜੀ, ਮੈਂ Politics ਕਰਨੀ ਮੈਨੂੰ ਨਹੀਂ ਆਉਂਦੀ। ਜੇ ਕਿਸੇ ਨੇ ਬਾਈ ਦਵੇ, ਬਾਕੀ ਕੱਲ੍ਹ ਨੂੰ ਕਿਸਮਤ ਦਾ ਕੁਛ ਨਹੀਂ ਪਤਾ ਹੁੰਦਾ ਕਿਹੜੇ ਮੋੜ 'ਤੇ ਲੈ ਜੇ। ਜੇ ਕੋਈ Politics 'ਚ ਮੈਨੂੰ ਲੈ ਵੀ ਗਿਆ ਜਾਂ ਕਦੇ ਚਲੇ ਵੀ ਗਏ, ਤਾਂ ਮੈਨੂੰ ਲੱਗਦਾ ਬੜੇ ਸਿੱਧੇ ਸਾਦੇ ਪੋਲੀਟੀਸ਼ੀਅਨ ਬਣਾਂਗੇ। ਰਾਜਨੀਤੀ ਨਹੀਂ ਕਰਨੀ ਆਉਂਦੀ, ਲੋਕਾਂ ਦੇ ਕੰਮ ਸਵਾਰਨ ਦੀ ਕੋਸ਼ਿਸ਼ ਕਰਾਂਗੇ। ਜੇ ਚਲੇ ਗਏ ਤਾਂ ਸਿੱਧੀ ਨੀਤ ਨਾਲ ਜਾਵਾਂਗੇ। ਮੇਰੇ ਖਿਆਲ 'ਚ ਫਿਰ ਸਿੱਧੀ ਨੀਤ ਵਾਲਾ ਬੰਦਾ ਤੁਹਾਨੂੰ ਪਤਾ ਰਾਜਨੀਤੀ 'ਚ ਬਾਹਲੀ ਦੇਰ ਟਿਕਦਾ ਨਹੀਂ ਹੈਗਾ ਹੁਣ।
ਇਹ ਤਾਂ ਗੱਲ ਬਿਲਕੁਲ ਸਹੀ ਹੈ। ਉਹ ਤਾਂ ਫਿਰ ਬੜਾ ਹੇਰਾ ਫੇਰੀ ਹੈ ਉੱਤੇ ਨੀਚੇ।
ਹਾਂ, ਉਹ ਤਾਂ ਫਿਰ ਤੁਹਾਨੂੰ ਪ੍ਰੋਪਰ ਰਾਜਨੀਤੀ ਕਰਨੀ ਆਉਣੀ ਚਾਹੀਦੀ ਹੈ। ਬਾਕੀ ਇਹ ਹੈ ਕਿ ਦੇਖੋ, ਸਾਡੇ Punjab ਦੇ ਵਿੱਚ ਸਾਰਾ ਕੁਝ ਹੈ।
ਯੂਥ ਇਤਨਾ ਪਸੰਦ ਕਰਦਾ ਤੁਹਾਨੂੰ, ਤੁਸੀਂ ਆਪ ਸੋਚੋ, ਤੁਸੀਂ ਸਿਆਸਤ ਵੱਲ ਕਿਉਂ ਨਹੀਂ ਜਾ ਸਕਦੇ?
ਨਹੀਂ ਜੀ, ਹਲੇ ਮਸਾਂ ਮਸਾਂ ਤਾਂ ਸਾਡਾ ਇੱਧਰਲੇ ਪਾਸੇ ਦੁਕਾਨਦਾਰੀ ਮਾੜੀ ਜਿਹੀ ਚੱਲੀ ਹੈ। ਯੂਥ ਨੂੰ ਆਪਾਂ ਇੰਟਰਟੇਨ ਕਰਨਾ, ਉਹਨਾਂ ਨੂੰ ਚੰਗੀਆਂ ਫਿਲਮਾਂ ਦੇਣੀਆਂ ਨੇ ਤੇ ਚੰਗੇ ਮੈਸੇਜ ਦੇਣੇ ਆ ਉਹਨਾਂ ਨੂੰ, ਬਾਕੀ ਬਹੁਤ ਕੁਝ ਨਾ।
ਕਰਮਜੀਤ ਸਰ ਕਹਿੰਦੇ ਕਿ ਬੜੇ ਔਖੇ ਸੌਖੇ ਤਾਂ ਇੱਕ ਬੰਦਾ ਘੁੱਗੀ ਗਿਆ ਸੀ, ਉਹਨੂੰ ਔਖੇ ਮੋੜ ਕੇ ਲਿਆਏ ਨੇ ਤੇ ਤੁਸੀਂ ਚੱਲ ਗਏ ਫਿਰ।
<laughs> ਮੋੜ ਕੇ ਲੈ ਕੇ ਆਇਆ ਇੰਡਸਟਰੀ 'ਚ। ਹਾਂ, ਉਹੀ ਹੈ ਨਾ ਵੀ ਤੁਸੀਂ ਇੱਧਰ ਰਹਿਣ ਦਿਓ। ਸੋ ਇੱਕ ਸਮਾਜ ਨੂੰ ਸਿਨੇਮੇ ਦੇ ਜ਼ਰੀਏ ਵੀ ਬਦਲਿਆ ਜਾ ਸਕਦਾ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਡਾਕੂਆਂ ਦੇ ਮੁੰਡੇ ਦੀ। ਮੈਂ ਹੁਣ ਫਿਲਮ ਸ਼ੂਟ ਕਰ ਰਿਹਾ ਸੀ ਬਲੈਕੀਆ, ਉੱਥੇ ਇੱਕ ਕਪਲ ਆਇਆ ਤੇ ਉਹ ਮੀਆਂ ਬੀਵੀ, ਉਹ ਕਹਿੰਦੇ ਵੀ ਜਿਹੜਾ ਆਇਆ ਸੀਗਾ ਬੰਦਾ ਨਾਲ, ਉਹ ਕਹਿੰਦਾ ਵੀ ਮੈਂ ਨਾ ਭਾਜੀ ਬਹੁਤ ਨਸ਼ੇ ਕੀਤੇ ਆ, ਮੈਂ ਘਰ ਦਾ ਸਾਰਾ ਸਮਾਨ ਵੇਚਤਾ ਸੀ, ਕੁਛ ਨਹੀਂ ਸੀ ਬਚਿਆ। ਸੋ ਜਿਹੜੀ ਉਹਨਾਂ ਦੀ ਵਾਈਫ ਸੀਗੀ ਉਹ ਇੰਨਾ thanks ਕਰ ਰਹੀ ਕਿ ਤੁਹਾਡੀ ਡਾਕੂਆਂ ਦਾ ਮੁੰਡਾ ਦੇਖ ਕੇ ਫਿਲਮ ਇਹ ਬੰਦਾ ਨਸ਼ਾ ਛੱਡ ਗਿਆ। ਉਹ ਮੇਰੇ ਕੋਲ ਰਿਕਾਰਡਿੰਗ ਵੀ ਪਈ ਹੈ। ਤੇ ਕਹਿੰਦੀ, ਉਹ ਕਹਿੰਦਾ ਵੀ ਜਦੋਂ ਵੀ ਮੈਨੂੰ ਨਸ਼ੇ ਦੀ ਤੋੜ ਲੱਗਦੀ ਸੀ, ਮੈਂ ਆਪਣੀ ਵਾਈਫ ਨੂੰ ਕਹਿੰਦਾ ਸੀ ਹੈੱਡਫੋਨ ਪਾ ਦੇ ਮੇਰੇ ਕੰਨਾਂ 'ਚ ਤੇ ਗਾਣਾ ਲਾ ਦੇ, ਜ਼ਿੰਦਗੀ ਨੂੰ ਢਾਹ ਕੇ ਉੱਤੇ ਬਹਿ ਕੇ ਵੇਖਣਾ। ਤਾਂ ਦੇਖੋ, ਜੇ ਇੱਕ ਬੰਦਾ ਵੀ ਮੁੜ ਕੇ ਆਇਆ ਤਾਂ ਇਹ ਸਿਨੇਮੇ ਦੀ ਤਾਕਤ ਹੈ। ਡਾਕੂਆਂ ਦਾ ਮੁੰਡਾ ਦੇਖਣ ਤੋਂ ਬਾਅਦ ਉਹ ਕਹਿੰਦਾ ਮੈਂ ਨਸ਼ੇ ਭਾਜੀ 3-4 ਦਿਨ ਦੇ ਵਿੱਚ ਵਿੱਚ ਮੈਂ ਨਸ਼ਾ ਛੱਡਤਾ, ਔਖਾ ਜ਼ਰੂਰ ਹੈ ਪਰ ਮੈਂ ਛੱਡਤਾ।
ਨਹੀਂ, ਇਹ ਮੈਨੂੰ ਇੱਦਾਂ ਲੱਗਦਾ ਕਿ ਸਾਡਾ ਜੋ ਯੂਥ ਹੈ ਇਸ ਵੇਲੇ ਜੇ ਕਿਤੇ ਨਾ ਕਿਤੇ Punjabi ਮਿਊਜ਼ਿਕ ਇੰਡਸਟਰੀ ਦਾ ਬਹੁਤ ਵੱਡਾ ਹੱਥ ਹੈ ਯੂਥ ਨੂੰ ਆਪਣਾ ਕਹੀਏ ਤਾਂ ਗਲਤ ਰਾਹ ਪਾਉਣ ਵਾਸਤੇ, ਕਿਉਂਕਿ ਗੀਤ ਹੀ ਅਜੇ ਦੇ ਭੜਕਾਊ ਬਣਦੇ ਨੇ ਨਾ।
ਦੇਖੋ, ਮੈਂ ਤੁਹਾਨੂੰ ਉਹੀ ਚੀਜ਼ ਕਹਿਣਾ, ਜੇ ਮੇਰੀ ਫਿਲਮ ਦਾ ਟਾਈਟਲ ਡਾਕੂਆਂ ਦਾ ਮੁੰਡਾ ਜਾਂ ਮੇਰੀ ਫਿਲਮ ਦਾ ਟਾਈਟਲ ਰੁਪਿੰਦਰ ਗਾਂਧੀ ਹੈ ਜਾਂ ਬਲੈਕੀ ਹੈ, ਕੋਸ਼ਿਸ਼ ਇਹ ਰਹਿੰਦੀ ਹੈ ਕਿ ਤੁਸੀਂ ਉਹ ਜਿਹੜਾ ਕਿਰਦਾਰ ਆ ਉਹਨੂੰ ਦਿਖਾ ਰਹੇ ਹੋ, ਉਹਦਾ ਬਾਅਦ ਚੋਂ ਹਸ਼ਰ ਕੀ ਹੋਇਆ, ਜੇ ਉਹ ਬਲੈਕੀਆ ਬਣਿਆ ਤਾਂ ਉਹਦਾ ਅੰਜਾਮ ਉਹਨੂੰ ਕੀ ਭੁਗਤਣਾ ਪਿਆ।
ਹਮ ਹਮ।
ਸੋ ਟੈਗਲਾਈਨ ਪਹਿਲਾਂ ਹੀ ਸੋਚ ਕੇ ਦਿੱਤੀ ਜਾਂਦੀ ਹੈ ਕਿ ਇਸ ਰਾਹ 'ਤੇ ਆਉਣ ਦੀਆਂ ਪੈੜਾਂ ਨੇ, ਜਾਣ ਦੀਆਂ ਨਹੀਂ। ਜਾਂ ਡਾਕੂਆਂ ਦੇ ਮੁੰਡੇ 'ਚ ਜੇ ਉਸ ਬੰਦੇ ਨੇ ਨਸ਼ੇ ਕੀਤੇ ਜਾਂ ਕੁਛ ਵੀ ਕੀਤਾ ਤਾਂ ਉਹਦਾ ਅੰਜਾਮ ਕੀ ਸਿੱਟੇ ਨਿਕਲੇ, ਉਹਨੂੰ ਕੀ ਕੀ ਭੁਗਤਣਾ ਪਿਆ।
ਪਰ ਇਹ ਵੀਡੀਓਜ਼, ਮਿਊਜ਼ਿਕ ਵੀਡੀਓਜ਼ ਤੋਂ ਨਜ਼ਰ ਨਹੀਂ ਆਉਂਦਾ। ਮਿਊਜ਼ਿਕ ਵੀਡੀਓਜ਼ ਕਿਤੇ ਨਾ ਕਿਤੇ ਕੁੜੀਆਂ ਨੂੰ ਲੈ ਕੇ ਜੋ ਟੀਚਰਾਂ ਦਿੱਤੀ ਜਾਂਦੀਆਂ ਨੇ, ਮੈਂ ਉਸ ਤੋਂ ਬਹੁਤ ਹੈਰਾਨ ਹੁੰਦੀ ਹਾਂ ਕਿ ਸਾਡਾ ਯੂਥ ਜੇ ਜਾ ਰਿਹਾ ਇਸ ਸਮੇਂ, ਉਹ ਗਲਤ ਰਾਹ ਤੇ ਜਾ ਰਿਹਾ ਹੈ।
ਦੇਖੋ, ਜੋ ਲੋਕ ਸੁਣਦੇ ਆ ਨਾ ਉਹੀ ਚੱਲਦਾ। ਜੇ ਅਸੀਂ ਰਿਜੈਕਟ ਕਰਾਂਗੇ ਤਾਂ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਉਹ ਇਦਾਂ ਦਾ ਗਾਣਾ ਗਾ ਸਕੂਗਾ।
ਮੈਂ ਸੱਚੀ ਤੁਸੀਂ ਇਹ ਗੱਲ ਕਹਿੰਦੇ, ਮੈਨੂੰ ਸਮਝ ਨਹੀਂ ਆਉਂਦਾ। ਆਪਾਂ ਇੰਨੀ ਵਾਰ ਸਵਾਲ ਚੁੱਕਦੇ ਨੇ, ਬੜੀ ਵਾਰ ਕਮੈਂਟ ਆਉਂਦੇ ਕਿਸ ਤਰ੍ਹਾਂ ਦਾ ਗੀਤ ਬਣਾਤਾ, ਇਹ ਕਰਤਾ, ਲੇਕਿਨ ਗੀਤ ਵੀ ਉਹੀ ਚੱਲਦਾ ਹੈ ਤੇ ਮੈਂ ਬੜੀ
ਕਿਉਂ ਚੱਲਦਾ? ਤੁਸੀਂ ਇਹ ਸਵਾਲ ਪੁੱਛੋ ਜਾ ਕੇ ਯੂਥ ਤੋਂ ਕਿ ਤੁਸੀਂ ਇਦਾਂ ਦੇ ਗਾਣੇ ਕਿਉਂ ਸੁਣਦੇ ਹੋ। ਜੇ ਤੁਸੀਂ ਇਦਾਂ ਦੇ ਗਾਣੇ ਸੁਣਨੇ ਬੰਦ ਕਰ ਦੋਗੇ, ਗਾਉਣ ਵਾਲੇ ਆਪਣੇ ਆਪ ਬੰਦ ਹੋ ਜਾਣਗੇ। ਕਿਸੇ ਟਾਈਮ Gurdas Maan ਸਾਹਿਬ ਦੇ ਗਾਣੇ ਚੱਲਦੇ ਸੀ, ਉਹਨਾਂ 'ਚ ਮੈਸੇਜ ਹੁੰਦੇ ਸੀ, ਉਹ ਹਿੱਟ ਹੁੰਦੇ ਹੁੰਦੇ ਸੀਗੇ ਬਹੁਤ ਜ਼ਿਆਦਾ। ਕਿਵੇਂ ਯੂਥ ਇਹਨਾਂ ਰਸਤਿਆਂ ਵੱਲ ਆਇਆ, ਕੌਣ ਆ ਇਹਦੇ ਪਿੱਛੇ, ਉਹ ਚੀਜ਼ ਦੇ ਉੱਤੇ ਪੜਚੋਲ ਕਰਨ ਦੀ ਜ਼ਰੂਰਤ ਆ।
ਬਹੁਤ ਸੋਹਣੀ ਗੱਲ ਕਹੀ ਹੈ ਤੇ ਮੈਂ ਇਸ ਕੰਮ ਤੇ ਜ਼ਰੂਰ ਲੱਗਣ ਵਾਲੀ ਹੈ, ਕਿਉਂਕਿ ਮੈਂ ਬਹੁਤ ਦਿਲਚਸਪੀ ਹੋ ਰਹੀ ਹੈ ਜਾਣਨ ਵਾਸਤੇ ਕਿ ਆਖਿਰ ਯੂਥ ਜੇ ਹੈ ਸਾਡਾ Punjab ਦਾ ਆਖਿਰ ਚਾਹੁੰਦਾ ਕੀ ਹੈ। ਕੈਮਰਾਮੈਨ ਅਮਰਜੋਤ ਦੇ ਨਾਲ Neeru Bijalwan, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।